ਸੋ ਬੇਸਿਕਲੀ ਚਾਰ ਪਰਚੇ ਨੇ ਜਿਨ੍ਹਾਂ ਬਾਰੇ ਇਨਫੋਰਮੇਸ਼ਨ ਸ਼ੇਅਰ ਕਰਨ ਵਾਸਤੇ ਤੁਹਾਡੇ ਨਾਲ ਅੱਜ ਪ੍ਰੈਸ ਕਾਨਫਰੰਸ ਰੱਖੀ ਹੈ। ਇਹਦੇ ਚੋਂ ਦੋ ਪਰਚੇ ਦਰਜ ਹੋਏ ਨੇ ਕੋਤਵਾਲੀ ਥਾਣੇ 'ਚ। ਜਿਹੜਾ ਇੱਕ ਪਰਚਾ ਦਰਜ ਹੈ, ਇਹਦੇ 'ਚ ਕੋਤਵਾਲੀ ਥਾਣੇ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕਰਨ ਉਰਫ ਨਿਖਿਲ ਤੇ ਹਰਸਿਮਰਨਜੀਤ ਸਿੰਘ ਉਰਫ ਗੋਰਾ, ਇਹਨਾਂ ਕੋਲ ਵੈਪਨ ਹੈਗਾ ਤੇ ਜੇ ਇਹਨਾਂ ਕੋਲ ਰੇਡ ਕੀਤੀ ਜਾਵੇ ਤੇ ਵੈਪਨ ਬਰਾਮਦ ਕੀਤੇ ਜਾ ਸਕਦੇ। ਜਿਹੜਾ ਵੈਪਨ ਇਹਨਾਂ ਨੇ ਲਿਆਂਦਾ ਹੈ, ਉਹ ਕਿਸੇ ਇਲੀਗਲ ਐਕਟੀਵਿਟੀ ਵਾਸਤੇ ਲਿਆਂਦਾ ਹੈ ਤੇ ਇਹਨੂੰ ਯੂਜ਼ ਕਰਨਗੇ ਕਿਸੇ ਦੇ ਖਿਲਾਫ ਤੇ ਕਿਸੇ ਦਾ ਨੁਕਸਾਨ ਕਰਨਗੇ। ਇਸ ਇਨਫੋਰਮੇਸ਼ਨ ਨੂੰ ਐਕਸ਼ਨ ਲੈਂਦੇ ਹੋਏ ਐਸਐਚਓ ਕੋਤਵਾਲੀ ਦੀ team, D S P city one, S P city, ਇਹਨਾਂ ਨੇ ਜਦੋਂ ਐਕਸ਼ਨ ਕੀਤਾ, ਨਾਲ ਇਹਨਾਂ ਦੇ ਐਸਐਚਓ ਸਿਵਲ ਲਾਈਨ ਵੀ ਸੀਗੇ ਜਿਨ੍ਹਾਂ ਨੇ ਇਸ ਟੀਮ ਦੇ ਨਾਲ ਸ਼ਮੂਲੀਅਤ ਕੀਤੀ। ਇਸ ਦੋਵਾਂ ਬੰਦਿਆਂ ਨੂੰ ਅਰੈਸਟ ਕੀਤਾ ਗਿਆ। ਜਦੋਂ ਅਰੈਸਟ ਕੀਤਾ ਤੇ ਇਹਨਾਂ ਕੋਲੋਂ ਵੈਪਨ ਰਿਕਵਰ ਹੋਇਆ ਬੱਤੀ ਬੋਰ ਦਾ, ਨਾਲ ਜਿੰਦਾ ਰਾਉਂਡ ਰਿਕਵਰ ਹੋਏ। ਜਦੋਂ ਇਹਨਾਂ ਦੀ ਪੁੱਛਗਿੱਛ ਕੀਤੀ ਗਈ ਤੇ ਪਤਾ ਲੱਗਾ ਕਿ ਇੱਕ ਦਿਨ ਪਹਿਲਾਂ ਇਹਨਾਂ ਨੇ ਸਦਰ ਪਟਿਆਲਾ 'ਚ ਵੀ ਵਾਰਦਾਤ ਕੀਤੀ ਸੀ। ਰਾਤ ਨੂੰ ਤਿੰਨ ਬੰਦੇ ਜਾ ਰਹੇ ਸੀ ਮੋਟਰਸਾਈਕਲ ਤੇ, ਉਹਨਾਂ ਤੇ ਇਹਨਾਂ ਨੇ ਫਾਇਰਿੰਗ ਕੀਤੀ ਸੀ, ਜਿਹਦੇ 'ਚ ਦੋ ਬੰਦੇ ਇੰਜਰਡ ਹੋਏ ਸੀ। ਉਸ ਫਾਇਰਿੰਗ ਦਾ ਜਿਹੜਾ ਕਾਰਨ ਸੀਗਾ, ਉਹਨਾਂ ਚੋਂ ਜਿਹੜੇ ਦੋ ਬੰਦੇ ਇੰਜਰਡ ਹੋਏ ਸੀ, ਉਹਨਾਂ ਚੋਂ ਇੱਕ ਬੰਦਾ ਜਿਹੜਾ ਉਹਦੀ ਵਾਈਫ ਇਹਦੇ ਨਾਲ, ਗੋਰੇ ਨਾਲ ਇਨਵੋਲਵ ਸੀ। ਗੋਰਾ ਜਿਹੜਾ ਇਹਨਾਂ ਦਾ ਗੁਆਂਢੀ ਸੀ। ਜਿਹੜਾ ਉਹ ਇੰਜਰਡ ਸੀ ਬੰਦਾ, ਉਹ ਕੰਬਾਈਨ ਤੇ ਜਾਂਦਾ ਸੀ, ਬਾਹਰ ਰਹਿੰਦਾ ਸੀ ਜ਼ਿਆਦਾਤਰ, ਜਿਹਦੇ ਕਰਕੇ ਉਹਦੀ ਵਾਈਫ ਦੇ ਬਾਹਰ ਇਹਦੇ ਨਾਲ, ਗੋਰੇ ਨਾਲ ਰਿਲੇਸ਼ਨ ਹੋ ਗਏ ਤੇ ਉਹਨੇ ਗੋਰੇ ਨਾਲ ਗੱਲ ਕੀਤੀ ਕਿ ਮੇਰਾ ਘਰ ਵਾਲਾ ਮੈਨੂੰ ਮਾਰਦਾ ਕੁੱਟਦਾ ਹੈ, ਇਹਦਾ ਕੋਈ ਇਲਾਜ ਕੀਤਾ ਜਾਵੇ। ਗੋਰੇ ਨੇ ਇਹਦੀ ਸੁਪਾਰੀ ਦਿੱਤੀ ਨਿਖਿਲ ਨੂੰ, ਕਰਨ ਉਰਫ ਨਿਖਿਲ ਨੂੰ, ਜਿਹਦੇ 'ਚ ਕਿਉਂ ਇੱਕ ਲੱਖ ਪੰਤਾਲੀ ਹਜ਼ਾਰ, ਇੱਕ ਲੱਖ ਪਚਵੰਜਾ ਹਜ਼ਾਰ ਇਹਨੂੰ ਦੇ ਚੁੱਕੇ ਸੀ। ਟੋਟਲ ਜਿਹੜੀ ਇਹਨਾਂ ਦੀ ਆਪਸ 'ਚ ਗੱਲਬਾਤ ਹੋਈ ਸੀ, ਉਹ ਪੰਜ ਲੱਖ ਦੀ ਹੋਈ ਸੀ। ਜਿਹੜਾ ਤੀਜਾ ਪਰਚਾ ਹੈ, ਉਹ ਵੀ ਕੋਤਵਾਲੀ ਕੋਲ ਇਨਫੋਰਮੇਸ਼ਨ ਆਈ ਸੀ ਬੰਦਿਆਂ ਬਾਰੇ। ਉਹਦੇ 'ਚ ਤਿੰਨ ਬੰਦੇ ਸੀਗੇ। ਤਿੰਨ ਬੰਦਿਆਂ ਬਾਰੇ ਇਨਫੋਰਮੇਸ਼ਨ ਆਈ ਸੀ ਕਿ ਇਹਨਾਂ ਕੋਲ ਵੈਪਨ ਹੈ, ਜੇ ਇਹਨਾਂ ਤੇ ਵੀ ਰੇਡ ਕੀਤੀ ਜਾਵੇ ਤਾਂ ਵੈਪਨ ਰਿਕਵਰ ਹੋ ਸਕਦਾ। ਸੋ ਇਹਦੇ 'ਚ ਤਿੰਨ ਸੌ ਪੰਦਰਾਂ ਬੋਰ ਦਾ ਇੱਕ ਵੈਪਨ ਰਿਕਵਰ ਹੋਇਆ, ਨਾਲ ਪੰਜ ਜਿੰਦਾ ਕਾਰਤੂਸ ਰਿਕਵਰ ਹੋਏ। ਇਹਨਾਂ ਬਾਰੇ ਵੀ ਜਦੋਂ ਪੁੱਛਗਿੱਛ ਕੀਤੀ ਗਈ, ਇਹਨਾਂ ਬਾਰੇ ਵੀ ਪਤਾ ਲੱਗਾ ਕਿ ਇਹਨਾਂ ਨੇ ਇੱਕ ਬੰਦੇ ਤੇ ਕਾਤਲਾਨਾ ਹਮਲਾ ਕੀਤਾ ਸੀ, ਜਿਹਦੇ ਨਾਲ ਉਹਦੇ ਕੰਨ ਤੇ ਸੱਟ ਲੱਗੀ ਸੀ। ਇਹ ਜਿਹੜਾ ਮੁਕੱਦਮਾ ਹੈ, ਜਿਹੜਾ ਇਨੀਸ਼ੀਅਲ ਮੁਕੱਦਮਾ ਸੀ, ਜਿਹੜਾ ਪੁੱਛਗਿੱਛ 'ਚ ਕਲੀਅਰ ਹੋਇਆ, ਉਹ ਸਿਵਲ ਲਾਈਨ ਦਾ ਮੁਕੱਦਮਾ ਸੀ। ਸੋ ਇਹਦੇ ਵਿੱਚ ਵੀ ਸਿਵਲ ਲਾਈਨ ਦੀ ਟੀਮ, ਕੋਤਵਾਲੀ ਦੀ team under leadership of D S P city one ਤੇ ਐਸਪੀ ਸਿਟੀ ਸਾਹਿਬ ਦੀ ਸੁਪਰਵਿਜ਼ਨ ਤੇ ਇਹਨਾਂ ਨੇ ਕੰਮ ਕਰਦੇ ਹੋਏ ਉਹ ਵੀ ਕੇਸ ਟਰੇਸ ਕੀਤਾ। ਸੋ ਜਿਹੜੇ ਦੋ ਇੰਪੋਰਟੈਂਟ ਕੇਸ ਸੀ ਸਾਡੇ ਤਿੰਨ ਸੌ ਸੱਤ ਦੇ, ਉਹ ਦੋਵੇਂ ਕੇਸ ਟਰੇਸ ਹੋਏ ਤੇ ਦੋਵਾਂ 'ਚ ਰਿਕਵਰੀ ਵੀ ਹੋਈ ਹੈ। ਸੋ ਟੋਟਲ ਰਿਕਵਰੀ ਜਿਹੜੀ ਹੈ ਇਹਦੇ 'ਚ, ਦੋ ਵੈਪਨ ਤਿੰਨ ਸੌ ਪੰਦਰਾਂ ਬੋਰ ਦੇ ਰਿਕਵਰ ਹੋਏ ਆ, ਨੌ ਜਿੰਦਾ ਰਾਉਂਡ ਨੇ ਤੇ ਇੱਕ ਬੱਤੀ ਬੋਰ ਦਾ ਵੈਪਨ ਰਿਕਵਰ ਹੋਇਆ, ਨਾਲ ਛੇ ਜਿੰਦਾ ਰਾਉਂਡ ਨੇ। ਇਹਨਾਂ ਦੀ ਜਿਹੜੀ ਕ੍ਰਿਮੀਨਲ ਬੈਕਗ੍ਰਾਉਂਡ ਹੈ ਸਾਰਿਆਂ ਦੀ, ਇਹਦੇ ਚੋਂ ਇੱਕ ਦੋਸ਼ੀ ਜਿਹੜਾ ਹੈਗਾ, ਉਹਦੇ ਤੇ ਪਹਿਲਾਂ ਦੋ ਪਰਚੇ ਨੇ ਤਿੰਨ ਸੌ ਉਨਾਸੀ ਬੀ ਦੇ ਤੇ ਨਾਲ ਆਈਪੀਸੀ ਦੇ, ਬਾਕੀ ਲਾਹੌਰੀ ਗੇਟ ਦੇ ਪਰਚੇ ਨੇ, ਜਿਹੜਾ ਕਿ ਯੋਗੇਸ਼ ਰਾਜਭਰ ਹੈ, ਜਿਹਨੇ ਵਾਰਦਾਤ ਕੀਤੀ ਸੀ ਸਿਵਲ ਲਾਈਨ ਵਾਲੀ, ਜਿਹਦੇ ਨਾਲ ਤੇਜ਼ਧਾਰ ਹਥਿਆਰ ਨਾਲ ਇਹਨੇ ਵਾਰ ਕੀਤਾ ਸੀ ਤੇ ਕਾਤਲਾਨਾ ਹਮਲਾ ਕੀਤਾ ਸੀ ਜਦੋਂ ਬੰਦਾ ਫਿਰ ਆਪਣੀ ਦੁਕਾਨ ਖੋਲ੍ਹ ਰਿਹਾ ਸੀ। ਸੋ ਇਹ ਦੋ ਇੰਪੋਰਟੈਂਟ ਕੇਸ ਸੀ ਜਿਨ੍ਹਾਂ ਨੂੰ ਟਰੇਸ ਕੀਤਾ ਗਿਆ ਤੇ ਵੈਪਨ ਦੀ ਰਿਕਵਰੀ ਹੋਈ ਹੈ। ਐਂਡ ਵੀਲ ਇਨਸ਼ੋਰ ਕਿ ਸੀਐਮ ਸਾਹਿਬ ਦੀ ਜਿਹੜੀ ਗਾਈਡਲਾਈਨਸ ਨੇ, ਡੀਜੀਪੀ ਸਾਹਿਬ ਦੇ ਜਿਹੜੇ ਹੁਕਮ ਨੇ, ਡੀਆਈਜੀ ਪਟਿਆਲਾ ਰੇਂਜ ਤੇ, ਉਹਨਾਂ ਦੇ ਮੁਤਾਬਕ ਪਟਿਆਲਾ ਨੂੰ ਅਸੀਂ ਸੇਫ ਰੱਖੀਏ। ਜੇ ਕੋਈ ਇਹੋ ਜਿਹੀ ਵਾਰਦਾਤ ਹੁੰਦੀ ਹੈ, ਉਹਨੂੰ ਟਰੇਸ ਕਰੀਏ ਤੇ ਨਾਲ ਦੀ ਨਾਲ ਹੀ ਕੋਈ ਇਨਫੋਰਮੇਸ਼ਨ ਆਉਂਦੀ ਹੋਏ ਤੇ ਐਕਟ ਕਰਦੇ ਹੋਏ ਪ੍ਰੀਵੈਂਟ ਕੀਤਾ ਜਾਵੇ ਤਾਂ ਕਿ ਕੋਈ ਇਹੋ ਜਿਹੀ ਵਾਰਦਾਤ ਨਾ ਹੋ ਸਕੇ।
ਸਰ, ਇਹ ਜਿਹੜੀ ਦੁਕਾਨਦਾਰ ਤੇ ਹਮਲਾ ਕੀਤਾ ਸੀ, ਕਿਆ ਇਹ ਟਾਰਗੇਟ ਕਿਲਿੰਗ ਸੀ? ਕਿਆ ਇਹਦੀ ਆਪਸੀ ਦੁਕਾਨਦਾਰ ਨਾਲ, ਸ਼ਰਮਾ ਡੈਂਟਿੰਗ ਪੇਂਟਿੰਗ ਵਾਲੇ ਨਾਲ ਕੋਈ?
ਦੇਖੋ, ਹਜੇ ਤੱਕ ਜਿਹੜੀ ਸਾਡੀ ਤਫਤੀਸ਼ ਹੈ, because ਹੁਣੇ ਇਹਨਾਂ ਨੂੰ ਅਰੈਸਟ ਕੀਤਾ, ਕੋਈ ਟਾਰਗੇਟ ਕਿਲਿੰਗ ਵਾਲੀ ਗੱਲ ਤਾਂ ਸਾਹਮਣੇ ਨਹੀਂ ਆਈ, ਬਟ ਇਹ ਕਹਿ ਸਕਦੇ ਹਾਂ ਕਿ ਕਿਸੇ ਦੇ ਇਸ਼ਾਰੇ ਤੇ ਇੱਦਾਂ ਲੱਗਦਾ ਕਿ ਇਹਨਾਂ ਨੇ ਕੀਤੀ ਹੈ ਵਾਰਦਾਤ।
ਸਰ, ਪ੍ਰਾਪਰਟੀ ਦਾ ਡਿਸਪਿਊਟ ਲੱਗਦਾ ਜੀ ਕੋਈ?
ਹਜੇ ਕਹਿਣਾ ਮੁਸ਼ਕਲ ਹੈ ਕਿ ਕਾਰਨ ਕੀ ਹੈ, ਬਟ ਇਹ ਜ਼ਰੂਰ ਹੈ ਕਿ ਕਿਸੇ ਦੇ ਕਹਿਣ ਤੇ ਲੱਗਦਾ ਕਿ ਉਹਨਾਂ ਨੇ ਵਾਰਦਾਤ ਕੀਤੀ ਹੈ। ਇਸ ਵਾਰਦਾਤ ਦੇ ਇਨਫੈਕਟ ਪਿੱਛੇ ਕੌਣ ਹੈ, ਉਹ ਜਦੋਂ ਇਹਨਾਂ ਦੀ ਪੁੱਛਗਿੱਛ ਕਰਾਂਗੇ, ਉਹਦੇ 'ਚ ਕਲੀਅਰ ਹੋ।
ਇਸ ਤੋਂ ਪਹਿਲਾਂ ਵੀ ਸਰ ਇਹਨਾਂ ਉੱਪਰ ਕੋਈ ਪਰਚੇ ਵਗੈਰਾ ਜਾਂ ਕੁਝ ਇਸ ਤਰ੍ਹਾਂ ਦੇ ਕੇਸ ਵਗੈਰਾ ਸਾਹਮਣੇ?
ਹਾਂਜੀ, ਇੱਕ ਬੰਦਾ, ਜਿਹੜੇ ਟੋਟਲ ਪੰਜ ਬੰਦੇ ਅਸੀਂ ਅਰੈਸਟ ਕੀਤੇ ਦੋ ਕੇਸਿਸ 'ਚ ਅਲੱਗ-ਅਲੱਗ, ਉਹਨਾਂ 'ਚੋਂ ਇੱਕ ਬੰਦੇ ਤੇ ਪਰਚਾ ਦਰਜ ਹੈ, ਬਾਕੀ ਸਾਰਿਆਂ ਦਾ ਰਿਕਾਰਡ ਕਲੀਨ ਹੈ।
ਠੀਕ ਹੈ ਜੀ।
ਸਟਿਲ ਕਰ ਲਈ ਕੋਈ ਆਈਡੀ ਤੋਂ ਬਿਨਾਂ ਪੂਰੀ ਆਈ ਨਹੀਂ।
ਹਾਂ, ਕਰ ਲਓ, ਕਰ।